ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਦਮਦਮੀ ਟਕਸਾਲ, ਮੁੱਖ ਸੇਵਾਦਾਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਬੇਅਦਬੀਆਂ ਦਾ ਜਿਹੜਾ ਦੌਰ ਆ, ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਸ਼ੁਰੂ ਹੋਇਆ ਆ ਤੇ ਬੇਅਦਬੀਆਂ ਇੰਨੀਆਂ ਵੱਧ ਗਈਆਂ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜੀ ਬੇਅਦਬੀ ਆ, ਉਹ ਇੱਕ ਦੁਸ਼ਟ ਦੇ ਵੱਲੋਂ ਕੀਤੀ ਗਈ। ਅਸੀਂ ਸਮਝਦੇ ਹਾਂ ਕਿ ਇਹ ਭਾਰਤੀ ਡੀਪ ਸਟੇਟ ਦਾ ਕੰਮ ਸੀ। ਜਦੋਂ ਸਿੱਖਾਂ ਅਤੇ ਪੰਜਾਬੀਆਂ ਨੇ ਲੰਬਾ ਸੰਘਰਸ਼ ਕਰਕੇ ਕਿਸਾਨ ਸੰਘਰਸ਼ ਜਿੱਤਿਆ ਸੀ, ਤਾਂ ਉਸ ਤੋਂ ਇੱਕ ਮਹੀਨੇ ਬਾਅਦ ਭਾਰਤੀ ਡੀਪ ਸਟੇਟ ਦੇ ਵੱਲੋਂ ਸਿੱਖ ਕੌਮ ਨੂੰ ਚਿੜਾਉਣ ਵਾਸਤੇ, ਸਿੱਖ ਕੌਮ ਨੂੰ ਪੀੜ ਦੇਣ ਵਾਸਤੇ, ਸੰਤਾਪ ਦੇਣ ਵਾਸਤੇ ਸਿੱਖ ਕੌਮ ਤੇ ਵੱਡਾ ਹਮਲਾ ਕੀਤਾ ਗਿਆ ਤੇ ਇਹ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੁਸ਼ਟ ਨੂੰ ਨੇ ਉੱਥੇ ਹੀ ਜਿਹੜਾ ਆ ਉਹ ਝਟਕਾ ਦਿੱਤਾ। ਤੇ ਸਿੱਖਾਂ ਵੱਲੋਂ ਇਹ ਸੁਨੇਹਾ ਆ ਕਿ ਜਿਹੜਾ ਵੀ ਸਾਡੇ ਗੁਰਧਾਮਾਂ ਦੇ ਉੱਤੇ ਚੜ੍ਹ ਕੇ ਆਏਗਾ, ਉਹ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਉਹ ਮੱਸਾ ਰੰਗੜ ਹੋਵੇ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਜਨਰਲ ਵੈਦਿਆ ਹੋਵੇ, ਜਾਂ ਜਿਹਨੇ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜੀ ਬੇਅਦਬੀ ਆ ਉਹ ਕੀਤੀ। ਸੋ ਅੱਜ ਇੱਥੇ ਦਲ ਖਾਲਸਾ ਤੇ ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਆਦਿ ਇਕੱਤਰ ਹੋਈਆਂ ਆ ਤੇ ਅਸੀਂ ਸਿੱਖ ਕੌਮ ਅਤੇ ਸਮੁੱਚੇ ਭਾਈਚਾਰੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਦੁਸ਼ਟ ਨੇ ਇੱਥੇ ਬੇਅਦਬੀ ਕਰਨੀ ਚਾਹੀ, ਅੱਜ ਤੱਕ ਸਰਕਾਰ ਨੇ ਉਸ ਸਾਜ਼ਿਸ਼ਕਰਤਾ ਨੂੰ ਬੇਨਕਾਬ ਨਹੀਂ ਕੀਤਾ ਕਿ ਉਹ ਜਿਹੜਾ ਦੁਸ਼ਟ ਸੀ, ਜਿਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਉਹਨੂੰ ਕਿਹਨੇ ਭੇਜਿਆ ਸੀ, ਉਹਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹ ਕੀ ਹੈਗੀ ਆ। ਇਹ ਪੁਲਿਸ ਦੀ ਬਹੁਤ ਵੱਡੀ ਜਿਹੜੀ ਅਸਫਲਤਾ ਆ, ਜਿਹਦਾ ਕਰਕੇ ਬੇਅਦਬੀਆਂ ਨੂੰ ਵਧਾਵਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਆ।
ਨਹੀਂ ਹੋ ਸਕੀ।
ਦੇਖੋ, ਮੌਕੇ ਉੱਤੇ ਜਿਹੜਾ ਸੋਧਾ ਆ ਉਹ ਖਾਲਸਾਈ ਰਵਾਇਤਾਂ ਅਨੁਸਾਰ ਲਗਾਇਆ ਗਿਆ। ਉਹਦਾ ਕਾਰਨ ਇੱਕ ਤੇ ਖਾਲਸਾਈ ਰਵਾਇਤਾਂ ਆ, ਸਾਡਾ ਇਤਿਹਾਸ ਆ। ਦੂਜੀ ਇਹ ਗੱਲ ਆ, ਸੰਗਤਾਂ ਨੇ ਜਿੱਥੇ ਜਿੱਥੇ ਵੀ ਬੇਅਦਬੀਆਂ ਹੋਈਆਂ, ਬਹੁਤ ਸਾਰੇ ਜਿਹੜੇ ਪਾਪੀ ਸਨ, ਦੁਸ਼ਟ ਸਨ, ਉਹ ਪੁਲਿਸ ਨੂੰ ਫੜਾਏ ਸਨ, ਪਰ ਪੁਲਿਸ ਨੇ ਇਹ ਕਹਿ ਕੇ ਛੱਡ ਦਿੱਤਾ ਕਿ ਇਹ ਮਾਨਸਿਕ ਰੋਗੀ ਸੀ, ਤਾਂ ਜਾਂ ਕਿਸੇ ਉੱਤੇ ਮਾਮੂਲੀ ਜਿਹਾ ਕੇਸ ਪਾਇਆ ਤੇ ਦੋ ਮਹੀਨਿਆਂ ਬਾਅਦ ਉਹ ਉਹਦੀ ਜ਼ਮਾਨਤ ਹੋ ਜਾਂਦੀ ਸੀ ਤੇ ਬਾਅਦ ਵਿੱਚ ਉਹਨੂੰ ਗਨਮੈਨ ਵੀ ਜਿਹੜਾ ਆ ਉਹ ਦੇ ਦਿੱਤੇ ਜਾਂਦੇ ਸੀ। ਸੋ ਇਹ ਖਾਲਸਾਈ ਰਵਾਇਤਾਂ ਅਨੁਸਾਰ ਉਸ ਦੁਸ਼ਟ ਨੂੰ ਜਿਹੜਾ ਆ ਉਹ ਸੰਗਤਾਂ ਦੇ ਵੱਲੋਂ ਜਿਹੜਾ ਆ ਉਹ ਸੋਧਿਆ ਗਿਆ। ਤੁਸੀਂ ਦੇਖੋ ਕਿ ਜਿਹੜੇ ਦੁਸ਼ਟ ਪੁਲਿਸ ਦੇ ਹੱਥ ਫੜਾਏ ਗਏ, ਸੋ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਉਹ ਬੇਅਦਬੀ ਕਰਨ ਪਿੱਛੇ ਜਿਹੜੀ ਕੀ ਸਾਜ਼ਿਸ਼ ਸੀ। ਸ੍ਰੀ ਅ, ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਬੇਅਦਬੀ ਹੋਈ, ਉਹ ਪੁਲਿਸ ਨੂੰ ਬੰਦਾ ਫੜਾਇਆ ਗਿਆ, ਪਰ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਇਹਦੇ ਪਿੱਛੇ ਕੀ ਜਿਹੜੇ ਉਹ ਵੱਡੇ ਕਾਰਨ ਸਨ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਅਰਦਾਸ ਕੀਤੀ ਗਈ ਹੈ, ਕੀ ਮਕਸਦ ਹੈਗਾ, ਕਿਉਂਕਿ ਦੋ ਸਾਲ ਤੋਂ ਉੱਪਰ ਹੋ ਗਿਆ?
ਦੋ ਸਾਲ ਪੂਰੇ ਹੋ ਗਏ ਨੇ। ਅੱਜ ਸ਼ਾਮ ਦੇ ਪੰਜ ਵੱਜ ਕੇ ਪੰਤਾਲੀ ਮਿੰਟ ਸੀ ਜਦੋਂ ਰਹਿਰਾਸ ਸਾਹਿਬ ਦਾ ਪਾਠ ਆਰੰਭ ਹੋਣਾ ਸੀ, ਤੇ ਇੱਕ ਹਿੰਦੁਸਤਾਨ ਦੇ ਆਤੰਕਵਾਦੀ ਨੇ ਹਰਮੰਦਰ ਸਾਹਿਬ ਦੇ ਅੰਦਰ ਜੰਗਲਾ ਟੱਪ ਕੇ ਬੇਹੁਰਮਤੀ, ਬੇਅਦਬੀ ਕਰਨ ਦੀ ਨਾਪਾਕ ਕੋਸ਼ਿਸ਼ ਕੀਤੀ। ਸਿੱਖ ਰਵਾਇਤਾਂ ਅਨੁਸਾਰ ਟਾਸਕ ਫੋਰਸ ਨੇ ਉਹਨੂੰ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ।
ਪਰ ਉਸ ਘਿਨੌਣੇ ਅਪਰਾਧ ਦੇ ਪਿੱਛੇ, ਗੁਨਾਹ ਦੇ ਪਿੱਛੇ ਸਾਜ਼ਿਸ਼ਕਰਤਾ ਕੌਣ ਸੀ, ਕਿਸ ਦੀ ਸਾਜ਼ਿਸ਼ ਸੀ, ਕਿੱਥੇ ਘੜੀ ਗਈ, ਕਿਵੇਂ ਉਸ ਨੂੰ ਭੇਜਿਆ ਗਿਆ, ਉਹ ਅਜੇ ਤੱਕ ਬੁਝਾਰਤ ਹੈ, ਰਹੱਸ ਹੈ। ਸਰਕਾਰਾਂ, ਇੰਟੈਲੀਜੈਂਸ ਤੇ ਇਨਵੈਸਟੀਗੇਸ਼ਨ ਜਿਹੜੀਆਂ ਡਿਪਾਰਟਮੈਂਟਸ ਨੇ, ਸਾਰੀਆਂ ਬੁਰੀ ਤਰ੍ਹਾਂ ਨਾਕਾਮ ਰਹੀਆਂ ਨੇ, ਫੇਲ ਰਹੀਆਂ ਨੇ ਸਾਜ਼ਿਸ਼ ਨੂੰ ਅਨਅਰਥ ਕਰਨ ਲਈ, ਸਾਜ਼ਿਸ਼ ਨੂੰ ਬੇਨਕਾਬ ਕਰਨ ਲਈ। ਸਾਜ਼ਿਸ਼ਕਰਤਾ ਅੱਜ ਵੀ ਆਪਣੀ ਜਗ੍ਹਾ ਤੇ ਮਹਿਫੂਜ਼ ਬੈਠਾ ਹੋਇਆ ਹੈ ਔਰ ਉਹ ਹੱਸ ਰਿਹਾ ਸਿੱਖ ਕੌਮ ਦੇ ਉੱਤੇ, ਕਿਉਂਕਿ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਇਸ ਬੇਅਦਬੀ ਦੀ ਘਟਨਾ ਤੋਂ ਬੇਫਿਕਰ, ਅਣਜਾਣ, ਦੂਰ ਬੈਠਾ ਹੈ। ਅੱਜ ਦਲ ਖਾਲਸਾ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਅਰਦਾਸ ਕੀਤੀ ਗਈ। ਗੁਰੂ ਮਹਾਰਾਜ ਕੋਲੋਂ ਪ੍ਰਾਰਥਨਾ ਕੀਤੀ ਗਈ ਕਿ ਉਹ ਖੁਦ ਇਸ ਸਾਜ਼ਿਸ਼ ਦਾ ਪਰਦਾਫਾਸ਼ ਕਰਨ, ਆਪਣੇ ਬੱਚਿਆਂ ਨੂੰ ਤੌਫੀਕ ਤੇ ਹਿੰਮਤ ਦੇਣ ਕਿ ਉਹ ਸਾਜ਼ਿਸ਼ਕਰਤਾ ਨੂੰ ਲੱਭ ਕੇ ਇਨਸਾਫ ਕਰਨ, ਸਜ਼ਾਵਾਂ ਦੇਣ। ਦੋ ਹਜ਼ਾਰ ਇੱਕ ਦੇ ਵਿੱਚ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਸੀਗੀ। ਉਸ ਦਿਨ ਤੋਂ ਲੈ ਕੇ ਜਿਹੜੀ ਪੀੜ ਅਸੀਂ ਆਪਣੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਲੈ ਕੇ ਬੈਠੇ ਹਾਂ, ਕਿਉਂਕਿ ਇਹ ਹਮਲਾ ਗੁਰੂ ਪੰਥ ਤੇ ਸੀ, ਗੁਰੂ ਗ੍ਰੰਥ ਤੇ ਸੀ, ਸਾਡੇ ਸਾਡੀ ਰੂਹ ਤੇ ਸੀ, ਔਰ ਜਿੰਨੀ ਦੇਰ ਤੱਕ ਸਾਜ਼ਿਸ਼ਕਰਤਾ ਫੜੇ ਨਹੀਂ ਜਾਂਦੇ, ਬੇਨਕਾਬ ਨਹੀਂ ਹੁੰਦੇ ਔਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਅਸੀਂ ਇਹ ਆਪਣਾ ਸੰਘਰਸ਼ ਜਾਰੀ ਰੱਖਾਂਗੇ।